ਪੰਥਕ ਇਕੱਠ ਦੇ ਵਿੱਚ ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਸੱਦਾ ਦਿੱਤਾ ਸੀ, ਜਿਹਦੇ ਵਿੱਚ ਦਿੱਲੀ ਕਮੇਟੀ, ਹਰਿਆਣਾ ਕਮੇਟੀ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ ਪੁੱਜਿਆ ਸੀ ਔਰ ਉਸ ਦਿੱਤੇ ਹੋਏ ਪ੍ਰੋਗਰਾਮ ਦੇ ਅਨੁਸਾਰ ਅੱਜ ਅਠਾਈ ਮਾਰਚ ਦਾ ਬਜਟ ਇਜਲਾਸ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਜਦੋਂ ਮੈਂ ਪਿੱਛੇ ਹੋਵਾਂਗਾ, ਮੇਰਾ
ਮੈਂਬਰ ਸਾਹਿਬਾਨਾਂ ਨੂੰ ਇਹ ਸੱਦਾ ਦੇਣ ਵਾਸਤੇ ਕਿ ਉਹ ਜੋ ਮਤੇ ਪਿਛਲੇ ਦਿਨੀ ਪਾਏ ਗਏ ਐਗਜ਼ੈਕਟਿਵ ਦੇ ਵੱਲੋਂ, ਜਿਹੜੇ ਪੰਥਕ ਭਾਵਨਾਵਾਂ ਦੇ ਉਲਟਾ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਉਹਦੇ ਵਾਸਤੇ ਅੱਜ ਦਾ ਇਹ ਸੱਦਾ ਸੀ, ਜਿਸ 'ਚ ਹਜ਼ਾਰਾਂ ਸਿੱਖ ਸੰਗਤਾਂ ਤੁਸੀਂ ਦੇਖ ਰਹੇ ਆ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਪਹੁੰਚੀਆਂ। ਉਹਦੇ 'ਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਔਰ ਇਸੇ ਤਰ੍ਹਾਂ ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ ਅੱਜ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਉਹਨਾਂ ਦੇ ਸੱਦੇ ਤੇ ਪਹੁੰਚੇ ਆ ਕਿ ਇਹ ਜਿਹੜੀਆਂ ਪਰੰਪਰਾਵਾਂ ਦਾ, ਮਰਿਆਦਾਵਾਂ ਦਾ ਘਾਣ ਕੀਤਾ ਗਿਆ, ਇਹ ਮਤੇ ਤੁਰੰਤ ਰੱਦ ਕੀਤੇ ਜਾਣ ਔਰ ਅੱਗੇ ਵਿਧੀ ਵਿਧਾਨ ਬਣਾਇਆ ਜਾਵੇ। ਅੱਗੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਵਿਧੀ ਵਿਧਾਨ, ਮਰਿਆਦਾ ਤੈਅ ਕੀਤੀ ਜਾਵੇ ਪੂਰੇ ਪੰਥ ਦੀ ਸਲਾਹ ਦੇ ਨਾਲ, ਔਰ ਜਿੰਨਾ ਚਿਰ ਉਹ ਨਹੀਂ ਬਣ ਜਾਂਦਾ ਓਨਾ ਚਿਰ ਉਹ ਜਲਦੀ ਤੋਂ ਜਲਦੀ ਬਣਾਇਆ ਜਾਵੇ। ਤੇ ਪਹਿਲੇ ਜਿਹੜੇ ਜਥੇਦਾਰ ਕੰਮ ਕਰ ਰਹੇ ਸੀਗੇ, ਚਾਹੇ ਉਹ ਜਥੇਦਾਰ ਗਿਆਨੀ ਰਘਵੀਰ ਸਿੰਘ ਆ, ਜਥੇਦਾਰ ਹਰਪ੍ਰੀਤ ਸਿੰਘ ਆ, ਚਾਹੇ ਜਥੇਦਾਰ ਸੁਲਤਾਨ ਸਿੰਘ ਆ, ਉਹਨਾਂ ਨੂੰ ਓਨਾ ਚਿਰ ਬਹਾਲ ਕੀਤਾ ਜਾਵੇ ਜਿੰਨਾ ਚਿਰ ਕੋਈ ਵਿਧੀ ਵਿਧਾਨ ਨਹੀਂ ਬਣ ਜਾਂਦਾ।
ਕੱਢੋ ਹੁਣ, ਛੇਤੀ ਕਰੋ।
ਜਿਸ ਤਰੀਕੇ ਨਾਲ ਉਹਨਾਂ ਦੀ ਸੇਵਾ ਮੁਕਤੀ ਕੀਤੀ ਗਈ ਆ, ਉਹਦਾ ਵਿਰੋਧ ਆ, ਉਹ ਬਾਦਲਸ਼ਾਹੀ ਆ, ਹਿਟਲਰਸ਼ਾਹੀ ਆ, ਉਹਨੂੰ ਪੰਥ ਪ੍ਰਵਾਨ ਨਹੀਂ ਕਰਦਾ। ਗੱਲ ਸਹੇ ਦੀ ਨਹੀਂ, ਗੱਲ ਫਹੇ ਦੀ ਆ। ਅਸੀਂ ਚਾਹੁੰਦੇ ਆ ਕਿ ਪੰਥ ਦੀਆਂ ਜਿਹੜੀਆਂ ਇਹ ਮਹਾਨ ਜਿਹੜੇ ਅਹੁਦੇ ਆ, ਇਹਨਾਂ ਉੱਤੇ ਬੈਠੇ ਜਿਹੜੇ ਸਾਡੇ ਜਥੇਦਾਰ ਸਾਹਿਬਾਨ, ਉਹ ਜਿਹੜੀ ਕੌਮ ਦੀ ਰਹਿਨੁਮਾਈ ਨਿਰਪੱਖ ਤੌਰ ਤੇ ਕਰ ਸਕਣ, ਉਹ ਤਾਂ ਹੀ ਕਰ ਸਕਦੇ ਆ ਜੇਕਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖੌਫ, ਡਰ, ਭੈ ਨਾ ਹੋਵੇ।
ਅਮਿਤ ਭਾਜੀ, ਮੈਂ ਵਨ ਟੂ ਵਨ ਕਰਦਾ ਪਿਆ
ਜੇਕਰ ਹਮੇਸ਼ਾ ਸੇਵਾ ਮੁਕਤੀ ਦੀ ਤਲਵਾਰ ਜਾਂ ਕਿਸੇ ਸਿਆਸੀ ਸਰਮਾਏਦਾਰ ਪਰਿਵਾਰ ਦਾ ਡਰ ਹੀ ਉਹਨਾਂ ਦੇ ਸਿਰ ਦੇ ਉੱਤੇ ਰਹੇ ਤਾਂ ਉਹ ਕੰਮ ਕਿਵੇਂ ਕਰ ਸਕਦੇ? ਸੋ ਇਸ ਕਾਰਨ ਕਰਕੇ ਇਹ ਜੋ ਅੱਜ ਦਾ ਇਕੱਠ ਸੀਗਾ, ਆ ਰੋਸ ਮਾਰਚ ਸੀ ਜੋ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਰੱਖਿਆ ਸੀ, ਔਰ ਇੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਣੀ ਟੀਮ ਦੇ ਨਾਲ ਇੱਥੇ ਪੁੱਜ ਕੇ ਉਹਨਾਂ ਨੇ ਸਾਡਾ ਜਿਹੜਾ ਮੰਗ ਪੱਤਰ ਆ ਉਹ ਲਿਆ ਆ, ਮੈਮੋਰੈਂਡਮ ਲਿਆ ਵਾ, ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦੀ ਇਹਦੇ ਤੇ ਗੌਰ ਕਰਕੇ ਹੱਲ ਕੱਢਿਆ ਜਾਵੇ।
ਕਿੰਨੀ ਤਰੀਕ ਤੱਕ ਕੋਈ ਭਰੋਸਾ ਦਿੱਤਾ, ਕਿੰਨੀ ਤਰੀਕ ਤੱਕ?
ਇਹ ਪੰਦਰਾਂ ਅਪ੍ਰੈਲ ਤੱਕ ਸਾਡੇ ਵੱਲੋਂ ਅਲਟੀਮੇਟਮ ਆ, ਬੇਨਤੀ ਕੀਤੀ ਗਈ ਆ, ਅਪੀਲ ਕੀਤੀ ਗਈ ਆ ਕਿ ਪੰਦਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਹ ਦੋ ਮਤੇ ਜਿਹੜੇ ਆ, ਜਿਹੜੇ ਮਤੇ 'ਚ ਸੇਵਾ ਮੁਕਤੀ ਆ ਤੇ ਨਵੇਂ ਜਿਹੜੇ ਜਥੇਦਾਰ ਨਿਯੁਕਤ ਕੀਤੇ, ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਬਾਕੀ ਜਿਹੜਾ ਵਿਧੀ ਵਿਧਾਨ ਉਹ ਵੀ ਜਲਦੀ ਬਣਾਇਆ ਜਾਵੇ।
ਸੋ ਬਿਲਕੁਲ ਐਸਨ ਬਲਜੀਤ ਸਿੰਘ ਦਾਦੂਵਾਲ ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ
ਫੈਸਲੇ ਤੋਂ ਬਾਅਦ ਕਿਰਦਾਰ ਕੁਸ਼ੀ ਕੀਤੀ ਜਾਂਦੀ ਜਥੇਦਾਰਾਂ ਦੀ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਮੰਦਭਾਗੀ ਗੱਲ ਆ, ਇਹ ਤਾਂ ਹਮੇਸ਼ਾ ਇਹ ਇਹ ਬਾਦਲ ਦਲ ਦਾ ਇਹ ਜਿਹੜਾ ਹੈਗਾ ਸੁਭਾਅ ਹੀ ਰਿਹਾ ਕਿ
ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਉਹਨਾਂ ਦੁਆਰਾ ਜਿਹੜੇ ਮੰਗ ਪੱਤਰ ਦਿੱਤਾ ਗਿਆ ਤੇ ਉਹਨਾਂ ਨੇ ਆਸ਼ਵਾਸਨ ਜ਼ਰੂਰ ਦਿੱਤਾ
ਆਈਡੀ ਥੱਲੇ ਕਰੋ ਯਾਰ।
ਜਦੋਂ ਵੀ ਕੋਈ ਪੰਥ ਦੀ ਮਰਿਆਦਾ ਭਾਵਨਾ ਦੀ ਗੱਲ ਕਰਦਾ, ਉਹਨੂੰ ਪਹਿਲਾਂ ਕਾਂਗਰਸ ਦੀ ਬੀ ਟੀਮ ਕਹਿੰਦੇ ਸੀ, ਹੁਣ ਉਹਨੂੰ ਆਰਐਸਐਸ ਜਾਂ ਬੀਜੇਪੀ ਦੀ ਬੀ ਟੀਮ ਕਹਿ ਦਿੰਦੇ ਆ।
ਕਿ ਇਸ ਤੇ ਜ਼ਰੂਰ ਗੌਰ ਕੀਤਾ ਜਾਏਗਾ, ਲੇਕਿਨ ਉਹਨਾਂ ਨੇ ਨਾਲ ਅਲਟੀਮੇਟਮ ਵੀ ਦਾਦੂਵਾਲ ਨੇ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਨੇ ਅਲਟੀਮੇਟਮ ਵੀ ਦਿੱਤਾ ਹੈ ਕਿ ਅਗਰ ਪੰਦਰਾਂ ਤਰੀਕ ਤੱਕ ਜੋ ਦੋ ਮਤੇ ਉਹਨਾਂ ਦੁਆਰਾ ਦਿੱਤੇ ਗਏ ਕਿ ਜਿਹੜੇ ਸੇਵਾ ਮੁਕਤ ਜਥੇਦਾਰਾਂ ਨੂੰ ਕੀਤਾ ਗਿਆ ਹੈ, ਉਹਨਾਂ ਨੂੰ ਦੁਬਾਰਾ ਤੋਂ ਬਹਾਲ ਕੀਤਾ ਜਾਏ ਤੇ ਨਾਲ ਹੀ ਜਿਹੜੇ ਦੂਸਰਾ
ਇਹ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਕਿਰਦਾਰ ਰਿਹਾ। ਇਹਨਾਂ ਨੇ ਲੰਬਾ ਸਮਾਂ ਅਲਾਇੰਸ ਬੀਜੇਪੀ ਨਾਲ ਰੱਖਿਆ, ਕੇਂਦਰ 'ਚ ਵੀ ਤੇ ਪੰਜਾਬ 'ਚ ਵੀ ਸਰਕਾਰ ਮਾਣੀ ਆ। ਦੁਬਾਰਾ ਤਰਲੋ ਮੱਛੀ ਹੋ ਰਹੇ ਆ, ਆਪ ਖੁਦ ਬੀਜੇਪੀ ਆਰਐਸਐਸ ਦੇ ਨਾਲ ਅਲਾਇੰਸ ਕਰਨ ਵਾਸਤੇ ਪਰ ਜਿਹੜਾ ਵੀ ਕੋਈ ਪੰਥ ਦੀ ਗੱਲ, ਕੌਮ ਦੀ ਗੱਲ ਕਰਦਾ, ਉਹਨੂੰ ਏਜੰਸੀਆਂ ਦੇ ਬੰਦੇ, ਆਰਐਸਐਸ, ਬੀਜੇਪੀ ਦੇ ਬੰਦੇ ਕਹਿ ਕੇ ਕਿਰਦਾਰ ਕੁਸ਼ੀ ਕਰਦੇ।
ਤੇ ਨਾਲ ਹੀ
ਇਸੇ ਤਰ੍ਹਾਂ ਜਥੇਦਾਰਾਂ ਦੀ ਵੀ, ਜਿਹੜੇ ਇਹਨਾਂ ਨੇ ਖੁਦ ਲਾਏ ਸੀ, ਉਹਨਾਂ ਦੀ ਵੀ ਕਿਰਦਾਰ ਕੁਸ਼ੀ ਇਹਨਾਂ ਨੇ ਇਸੇ ਤਰ੍ਹਾਂ ਕੀਤੀ ਹੈ। ਜਿੰਨਾ ਚਿਰ ਇਹਨਾਂ ਦੇ ਕਹੇ ਅਨੁਸਾਰ ਕੰਮ ਕੀਤਾ, ਓਨਾ ਚਿਰ ਉਹ ਠੀਕ ਹੈ। ਜੇ ਪੰਥਕ ਭਾਵਨਾਵਾਂ, ਪਰੰਪਰਾਵਾਂ ਅਨੁਸਾਰ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਉਹਨਾਂ ਜਥੇਦਾਰਾਂ ਨੂੰ ਵੀ ਬਾਹਰ ਦਾ ਰਸਤਾ ਵਿਖਾ ਦਿੱਤਾ ਤੇ ਰਸਤਾ ਵੀ ਇਸ ਤਰ੍ਹਾਂ ਜਿਵੇਂ ਕੋਈ ਦਫ਼ਤਰ ਦਾ ਚਪੜਾਸੀ ਵੀ ਨਹੀਂ ਬਦਲਦਾ, ਇਸ ਤਰੀਕੇ ਨਾਲ ਇਹਨਾਂ ਨੇ ਜਥੇਦਾਰਾਂ ਨੂੰ ਬਦਲਿਆ, ਜਿਸ ਕਰਕੇ ਪੂਰੀ ਦੁਨੀਆ 'ਚ ਵਸਦੇ ਸਿੱਖਾਂ 'ਚ ਰੋਹ ਆ ਤੇ ਉਹੀ ਰੋਹ ਆ ਜਿਹੜਾ ਅੱਜ ਇੱਥੇ ਗੁੱਸਾ ਫਟਿਆ ਵਾ ਕਿ ਅੱਜ ਦੇਖੋ ਕਿੰਨਾ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸੰਸਥਾਵਾਂ ਇੱਥੇ ਪੁੱਜੀਆਂ ਨੇ ਔਰ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਨੇ ਪੁੱਜ ਕੇ ਸ਼ਾਂਤਮਈ ਪ੍ਰਦਰਸ਼ਨ ਕੀਤਾ, ਜਿਹਦੇ ਕਰਕੇ ਐਡਵੋਕੇਟ ਧਾਮੀ ਸਾਹਿਬ ਨੂੰ ਖੁਦ ਇੱਥੇ ਆ ਕੇ ਮੈਮੋਰੰਡਮ ਜਿਹੜਾ ਉਹ ਲੈਣਾ ਪਿਆ।
ਜੋ ਮਾਹੌਲ ਹਾਲ ਤੱਕ ਪੈਦਾ ਹੋਇਆ, ਅੱਜ ਬੈਰੀਕੇਡਿੰਗ ਹੋਈ ਹੈ, ਪੁਲਿਸ ਲੱਗੀ ਹੋਈ ਹੈ, ਸੰਗਤ ਦੇ ਮਨ ਤੇ ਵੀ ਅਸਰ ਪਿਆ ਹੈ, ਕਿਵੇਂ ਕਿ- ਕਿਸ ਨੂੰ ਜ਼ਿੰਮੇਵਾਰ
ਇਹ ਜਿਹੜੀ ਸੰਸਥਾ ਪ੍ਰਬੰਧ ਕਰ ਰਹੀ ਹੁੰਦੀ, ਉਹਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਚੀਜ਼ਾਂ ਤੇ ਕੰਟਰੋਲ ਕਰੇ ਕਿ ਇਦਾਂ ਦੇ ਹਾਲਾਤ ਪੈਦਾ ਨਾ ਹੋਣ। ਜਦੋਂ ਉਹ ਬੈਠ ਕੇ ਮਨਮਾਨੀਆਂ ਕਰਦੇ ਆ ਜਾਂ ਨਰੈਣੂ ਮਹੰਤ ਵਾਂਗੂ ਆਪਣੀ ਬਾਦਲਸ਼ਾਹੀ ਚਲਾਉਣ ਦੀ, ਹਿਟਲਰਸ਼ਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੋਗਰਾਮ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਅੱਜ ਬਜਟ ਇਜਲਾਸ ਰੱਖਿਆ ਗਿਆ ਸੀ, ਉਸ ਦੌਰਾਨ ਅਸੀਂ ਅਪੀਲ ਕੀਤੀ ਸੀ ਕਿ ਤਿੰਨੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ, ਜਿਨ੍ਹਾਂ ਨੂੰ ਬੜੇ ਅਪਮਾਨਜਨਕ ਢੰਗ ਨਾਲ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਸੇਵਾ ਮੁਕਤ ਕਰ ਦਿੱਤਾ, ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ, ਸਿੱਖ ਕੌਮ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਏ। ਉਸ ਸਬੰਧ ਦੇ ਵਿੱਚ ਅੱਜ ਇੱਥੇ ਇਹ ਪ੍ਰੋਗਰਾਮ ਰੋਸ ਧਰਨੇ ਵਜੋਂ ਦਿੱਤਾ ਸੀ ਔਰ ਤੁਸੀਂ ਵੇਖਿਆ ਪੰਜਾਬ ਦੇ ਕੋਨੇ-ਕੋਨੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ। ਮੈਂ ਸੰਗਤਾਂ ਦਾ, ਸੰਤ ਸਮਾਜ ਦੇ ਮਹਾਂਪੁਰਖਾਂ ਦਾ ਔਰ ਨਿਹੰਗ ਸਿੰਘ ਜਥੇਬੰਦੀਆਂ ਦਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਚੀਫ ਖਾਲਸਾ ਦੀਵਾਨ ਦਾ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ ਔਰ ਸਮੁੱਚੀ ਸੰਗਤ ਦਾ, ਪੰਜਾਬ ਦੇ ਕੋਨੇ-ਕੋਨੇ 'ਚ ਜਿੰਨੀ ਸੰਗਤ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਨਾਲ ਹੀ ਅਸੀਂ ਆਉਣ ਵਾਲੇ ਸਮੇਂ ਲਈ ਇਹ ਜ਼ਰੂਰੀ ਮੰਗ ਰੱਖੀ ਹੈ ਕਿ ਸਿੰਘ ਸਾਹਿਬਾਨਾਂ ਦੀ ਸੇਵਾ ਮੁਕਤੀ ਔਰ ਨਿਯੁਕਤੀ ਦਾ ਵਿਧਾਨ, ਵਿਧੀ ਵਿਧਾਨ ਸਿੱਖ ਸੰਪਰਦਾਵਾਂ ਦੀ, ਮਹਾਂਪੁਰਖਾਂ ਦੀ ਔਰ ਨਿਹੰਗ ਸਿੰਘ ਜਥੇਬੰਦੀਆਂ ਦੀ ਔਰ ਸਿੱਖ ਵਿਦਵਾਨਾਂ ਦੀ ਰਾਏ ਨਾਲ ਇਹ ਵਿਧੀ ਵਿਧਾਨ ਬਣਨਾ ਚਾਹੀਦਾ। ਅਗਰ ਪੰਦਰਾਂ ਅਪ੍ਰੈਲ ਤੱਕ ਸਿੰਘ ਸਾਹਿਬਾਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਤਾਂ ਪੰਦਰਾਂ ਅਪ੍ਰੈਲ ਦਿਨ ਮੰਗਲਵਾਰ ਦੋ ਹਜ਼ਾਰ ਪੱਚੀ ਤੋਂ ਫਿਰ ਅਗਲੇ ਸੰਘਰਸ਼ ਦੀ ਰੂਪਰੇਖਾ ਲਿਖੀ ਜਾਏਗੀ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਕੀ ਸੰਘਰਸ਼ ਕਰਨਾ। ਜਿੰਨਾ ਚਿਰ ਸਿੰਘ ਸਾਹਿਬਾਨਾਂ ਨੂੰ ਬਹਾਲ ਨਹੀਂ ਕਰਦੇ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੇਗਾ।
ਤਖਤ ਸਾਹਿਬ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ ਰਾਜਨੀਤੀ ਆਗੂਆਂ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਅੱਗੇ ਵੀ ਕਿਹਾ, ਇਹ ਧਾਰਮਿਕ ਹਸਤੀਆਂ, ਜਿਹੜੇ ਵਿਅਕਤੀ ਸਿੰਘ ਸਾਹਿਬਾਨਾਂ ਦੇ ਕਿਰਦਾਰ ਕੁਸ਼ੀ ਕਿਰਦਾਰ ਕੁਸ਼ੀ ਕਰ ਰਹੇ ਹੈ, ਔਰ ਦੂਸ਼ਣਬਾਜ਼ੀ ਕਰ ਰਹੇ ਆ, ਸਿੰਘ ਸਾਹਿਬਾਨ ਸਿੰਘ ਸਾਹਿਬਾਨਾਂ ਤੇ ਇਲਜ਼ਾਮ ਲਾ ਰਹੇ ਆ, ਇਹਨਾਂ ਲੋਕਾਂ ਨੂੰ ਸਿੰਘ ਸਾਹਿਬਾਨਾਂ ਤੇ, ਧਾਰਮਿਕ ਹਸਤੀਆਂ ਤੇ ਐਸੇ ਇਲਜ਼ਾਮ ਲਾਉਣ ਤੋਂ ਸੌ ਵਾਰੀ ਸੰਕੋਚ ਕਰਨਾ ਚਾਹੀਦਾ, ਕਿਉਂਕਿ ਇਹ ਧਾਰਮਿਕ ਹਸਤੀਆਂ, ਪਵਿੱਤਰ ਪਦਵੀਆਂ, ਇਹਨਾਂ ਸਿੰਘ ਸਾਹਿਬਾਨਾਂ ਦੇ ਖਿਲਾਫ ਜੋ ਵੀ ਦੂਸ਼ਣਬਾਜ਼ੀ ਕੀਤੀ ਜਾਂਦੀ ਹੈ, ਉਸ ਦਾ ਵੀ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। ਇਸ ਕਰਕੇ ਇਹ ਧਾਰਮਿਕ ਹਸਤੀਆਂ, ਇਹਨਾਂ ਦਾ ਜਿੰਨਾ ਵੀ ਸਤਿਕਾਰ ਕੀਤਾ ਜਾਏ ਥੋੜੇ ਤੋਂ ਥੋੜਾ ਹੈ।